ਇਹ ਤੁਹਾਨੂੰ ਸਿਰਫ ਦਵਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਠੀਕ ਹੈ। ਲੈ ਵੀ ਦੋਸਤੋ, ਹੋਰ ਥੋੜਾ ਸਸਤਾ ਕਰਤਾ ਬਾਈ ਨੇ। ਨੰਬਰ ਪੰਜਾਬ, ਇੱਕ ਲੱਖ ਪੈਂਤੀ ਹਜ਼ਾਰ ਤੁਸੀਂ ਆਹ ਗੱਡੀ ਲੈ ਕੇ ਜਾ ਸਕਦੇ ਹੋ। ਇੰਨੀ ਸਾਫ਼ ਮਿਲਦੀ ਵੀ ਨਹੀਂ ਕਦੋਂ। ਤੇ ਬਾਈ ਤੋਂ ਪੁੱਛਦੇ ਫਿਰ ਆਪਾਂ, ਬਾਈ ਨੇ ਕਿੱਥੋਂ ਲੱਭ ਕੇ ਲਿਆਂਦੀ ਹੈ ਤੇ ਕੀ ਰੇਟ ਰਹਿਣ ਵਾਲਾ ਇਹਦਾ।
ਇਹ ਮਰੂਤੀ ਦੋ ਹਜ਼ਾਰ ਦਸ ਰਜਿਸਟਰ, ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ, ਤੇਈ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ, ਵਿਦ ਏਜੰਸੀ ਰਿਕਾਰਡ, ਜਮਾਂ ਨਵੀਂ ਕਾਰ ਹੈ, ਮੀਟਰ ਦੀ ਪੇਂਟ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ। ਠੀਕ ਹੈ।
ਦੋ ਹਜ਼ਾਰ ਸਤਾਰਾਂ ਵੀਹ ਮਾਡਲ ਹੈ, ਜਮਾਂ ਨਵੀਂ ਹੈ, ਉਨਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ, ਨੜਿੰਨਵੇਂ ਹਜ਼ਾਰ, ਪਚਵੰਜਾ ਛਪੰਜਾ ਹਜ਼ਾਰ ਕਿਲੋਮੀਟਰ ਚੱਲੀ ਹੈ, ਸੈਕਿੰਡ ਓਨਰ ਮੇਰੇ ਆਪ ਦੇ ਨਾਮ ਤੇ ਹੈ।
ਠੀਕ ਹੈ ਜੀ। ਠੀਕ ਹੈ।
ਜਮਾਂ ਨਵੀਂ ਕਾਰ ਹੈ, ਕੋਈ ਕੰਮ ਨਹੀਂ ਖਰਚਾ ਨਹੀਂ, ਇਹ ਵੀ ਸਿਰਫ ਆਪਾਂ ਚਲਾਉਣੀ ਹੀ ਚਲਾਉਣੀ ਹੈ, ਪਹਿਲੇ ਨਾਂ ਤੇ ਹੈ।
ਠੀਕ ਹੈ ਜੀ।
ਜਮਾਂ ਨਵੀਂ ਕਾਰ ਹੈ ਜੀ, ਕੋਈ ਕੰਮ ਨਹੀਂ ਖਰਚਾ ਨਹੀਂ ਇਹਦਾ। ਸਾਢੇ ਚਾਰ ਲੱਖ ਰੁਪਈਆ ਇਹਦੀ ਡਿਮਾਂਡ ਆ, ਬਾਕੀ ਮਾਣ ਤਾਣ ਜ਼ਰੂਰ ਹੋ ਜਾਊਗਾ।
ਠੀਕ ਹੈ ਜੀ। ਲੈ ਵੀ ਦੋਸਤੋ, ਸਾਢੇ ਚਾਰ ਲੱਖ ਰੁਪਈਆ ਡਿਮਾਂਡ, ਤੁਸੀਂ ਵੇਖੋ ਬਲੈਰੋ ਲੈ ਕੇ ਜਾ ਸਕਦੇ ਹੋ। ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, Z D I, ਛਿਆਸੀ ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ, first owner, Punjab number, tyre ਟੱਪਾ ਜਮਾਂ ਨਵੇਂ ਵਰਗੀ, ਮੀਟਰ ਪੇਂਟ ਦੀ ਗਾਰੰਟੀ ਹੈ, ਪੂਰੀ ਵਧੀਆ ਕਾਰ ਹੈ, ਕੋਈ ਕੰਮ ਨਹੀਂ ਖਰਚਾ ਨਹੀਂ। ਇੰਜਨ ਗੇਅਰ ਦੀ ਗਾਰੰਟੀ ਦਵਾਂਗੇ ਨਾਲ ਦਸ ਹਜ਼ਾਰ ਕਿਲੋਮੀਟਰ ਤੱਕ ਦੀ, ਤੇ ਢਾਈ ਲੱਖ ਰੁਪਏ ਦੀ ਕਾਰ ਦਵਾਂਗੇ ਆਪਾਂ ਤੁਹਾਨੂੰ, ਯੈਸ ਨੋ ਬਸ।
ਠੀਕ ਹੈ ਜੀ। ਲੈ ਵੀ ਦੋਸਤੋ, ਠੀਕ ਹੈ ਜੀ। ਠੀਕ
ਇਹਦੀ ਆਲਟੋ K ਦਸ ਦੋ ਹਜ਼ਾਰ ਦਸ ਮਾਡਲ ਹੈ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੈ, ਜੈਨੂਅਨ, ਪੂਰੀ ਵਧੀਆ ਕਾਰ ਹੈ, ਮੀਟਰ ਪੇਂਟ ਦੀ ਗਾਰੰਟੀ ਹੈ, ਮੁਕਤਸਰ ਦਾ ਨੰਬਰ ਹੈ ਇਹਦਾ P B ਤੀਹ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਵੀ ਤੁਹਾਨੂੰ ਇੱਕ ਲੱਖ ਤੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਫਿਰ ਤੋਂ ਯਾਰ ਆ ਗਏ ਆ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ। ਮੁਕਤਸਰ ਦਾ ਸਭ ਤੋਂ ਵੱਡਾ ਸ਼ੋਰੂਮ ਆ, ਕਿਉਂਕਿ ਇਹਨਾਂ ਕੋਲੇ ਪੰਜਾਹ ਸੱਠ ਗੱਡੀਆਂ ਦਾ ਸਟਾਕ ਹੁੰਦਾ। ਮੈਂ ਕਹੂੰਗਾ ਨਹੀਂ ਉਹ ਤਾਂ ਨਹੀਂ, ਉਹ ਤਾਂ ਮਾੜਾ ਅੰਦਰ ਨੂੰ ਆ ਜਾ, ਚਾਹੇ ਤੁਸੀਂ ਪੈਸੇ ਲੈਣੇ ਥੋੜੇ, ਚਾਹੇ ਤੁਸੀਂ ਪੈਸੇ ਲੈਣੇ ਜ਼ਿਆਦਾ। ਕਹਿਣ ਦਾ ਭਾਵ ਕਿ ਉਹਦੀ ਆਪਣੇ ਨਿੱਕੇ ਜ਼ਿਮੀਂਦਾਰ ਹੁੰਦੇ ਆ ਯਾਰ, ਉਹਨਾਂ ਨੇ ਰੁਪਈਆ ਲੱਖ, ਡੇਢ ਲੱਖ ਜਾਂ ਦੋ ਲੱਖ ਰੁਪਈਆ ਲਾਉਣਾ ਹੁੰਦਾ, ਉਹਨਾਂ ਵਾਸਤੇ ਵੀ ਇਹਨਾਂ ਕੋਲੇ ਗੱਡੀਆਂ ਇੱਥੇ ਹੈਗੀਆਂ। ਅਗਲੀ ਫਿਰ ਗੱਲ ਆ ਜਾਂਦੀ, ਉਹ ਆ ਜਾਂਦੀ ਲੋਨ ਤੇ ਵੀ ਲੋਨ ਵਗੈਰਾ ਕਿੰਨਾ ਕਰਦੇ ਆ ਇਹ। ਲੋਨ ਵਗੈਰਾ ਦਾ ਪੈਸੇ ਵੀ ਇਹਨਾਂ ਕੋਲ ਇੱਥੇ ਹੀ ਹੋ ਜਾਣਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸਾਰੀਆਂ ਚੀਜ਼ਾਂ ਤੁਹਾਡੀਆਂ ਇੱਕੋ ਛੱਤ ਥੱਲੇ ਹੋ ਜਾਣਗੀਆਂ। ਹੁਣ ਮੈਂ ਕਹਾਂ ਜੋ ਤੁਹਾਨੂੰ ਥੋੜਾ ਹੋਰ ਪਿੱਛੇ ਨੂੰ ਆਇਆ, ਜਿਹੜਾ ਅਸਲੀ ਖਜ਼ਾਨਾ ਉਹ ਤਾਂ ਆਹ ਗੱਡੀਆਂ ਦਾ। ਹੁਣ ਤੁਸੀਂ ਜਿਹੜੀਆਂ ਆਹ ਗੱਡੀਆਂ ਵੇਖ ਰਹੇ ਹੋ, ਤੁਸੀਂ ਆਹ ਵੇਖੋ ਵੀ ਅਸਲੀ ਖਜ਼ਾਨਾ ਤਾਂ ਇੱਥੇ ਆ। ਕੱਲੀ ਕੱਲੀ ਕਾਰ ਤੁਸੀਂ ਵੇਖੋ, ਸ਼ੀਸ਼ੇ ਵਾਂਗੂ ਸਾਫ਼ ਪਈ ਆ। ਇੱਕ ਖਾਸੀਅਤ ਇਹ ਆ ਵੀ ਇਹਨਾਂ ਕੋਲੇ ਛੋਟੇ ਬਜਟ ਤੋਂ ਕਾਰਾਂ ਸਟਾਰਟ ਹੁੰਦੀਆਂ, ਜਿਵੇਂ ਤੁਸੀਂ ਵੇਖ ਰਹੇ ਹੋ ਸਭ ਤੋਂ ਛੋਟੀ ਕਿਹੜੀ ਹੁੰਦੀ ਆ ਆਪਾਂ ਨੂੰ ਪਤਾ ਮਰੂਤੀ, ਮਰੂਤੀ ਵੀ ਇਹਨਾਂ ਕੋਲ ਖੜੀ ਹੋਈ ਆ। ਬਾਕੀ ਨੋਵਾ ਤੁਸੀਂ ਵੇਖ ਰਹੇ ਹੋ, ਨੋਵਾ ਕ੍ਰਿਸਟਾ ਵੀ ਖੜੀ ਹੋ ਤੁਸੀਂ ਵੇਖੀ ਹੋਈ ਆ, ਬਰੀਜਾ ਵੀ ਗੱਡੀਆਂ ਖੜੀਆਂ ਹੋਈਆਂ, ਉਸ ਤੋਂ ਬਾਅਦ ਇਓਨ ਖੜੀ ਹੋਈ ਆ, ਜਨ, ਆਲਟੋ ਕੇ ਟੈਨ, ਕਹਿ ਸਕਦੇ ਹਾਂ ਵੀ ਹਰੇਕ ਤਰ੍ਹਾਂ ਤੁਹਾਨੂੰ ਤੇ ਕਾਰ ਮਿਲੂਗੀ। ਇੱਥੇ ਆਉਣ ਦਾ ਇਹੀ ਫਾਇਦਾ ਵੀ ਛੋਟੇ ਜ਼ਿਮੀਂਦਾਰ ਨੂੰ ਵੀ ਇੱਥੇ ਆਉਣ ਦਾ ਫਾਇਦਾ, ਕਿਉਂਕਿ ਉਹਨਾਂ ਦੇ ਬਜਟ ਦੀਆਂ ਵੀ ਕਾਰਾਂ ਹੁੰਦੀਆਂ। ਕਿ ਆਪਾਂ ਜਾ ਵੜਦੇ ਸ਼ੋਰੂਮਾਂ 'ਚ, ਉੱਥੇ ਵੱਡੀਆਂ ਕਾਰਾਂ ਹੁੰਦੀਆਂ, ਆਪਣਾ ਇਹ ਹੁੰਦਾ ਵੀ ਛੋਟੀ ਕੀ ਪਤਾ ਮਿਲੂ ਕਿ ਨਾ ਮਿਲੂ, ਪਰ ਇੱਥੇ ਤੁਹਾਨੂੰ ਛੋਟੀ ਵੀ ਮਿਲ ਜਾਣੀ ਆ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ। ਤੇ ਆਜੋ ਹੁਣ ਆਪਾਂ ਜਾ ਕੇ ਅਰਸ਼ ਬਾਈ ਨਾਲ ਗੱਲਬਾਤ ਕਰਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰਾ ਜਿਹੜਾ ਸਟਾਕ ਆ ਤੁਹਾਨੂੰ ਵਿਖਾਇਆ ਆਪਾਂ, ਸਾਰਾ ਚੈੱਕ ਕਰਾਵਾਂਗੇ, ਨਾਲੇ ਰੇਟ ਦੱਸਾਂਗੇ। ਉਸ ਤੋਂ ਬਾਅਦ ਫਿਰ ਗੱਲ ਹੋਊਗੀ ਆਪਣੀ ਲੋਨ ਬਾਰੇ। ਆਜੋ ਫਿਰ ਲੈ ਦੋਸਤੋ, ਆਜੋ ਫਿਰ ਆਪਾਂ ਕਰਦੇ ਹਾਂ ਹੁਣ ਅਰਸ਼ ਬਾਈ ਨਾਲ ਗੱਲਬਾਤ। ਹੋਰ ਅਰਸ਼ ਬਾਈ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਰਸ਼ ਬਾਈ, ਮੈਂ ਗੱਡੀਆਂ ਸਟਾਕ ਵੇਖਿਆ, ਕਾਫੀ ਵਧੀਆ ਦਾ ਸਾਰਾ ਸਟਾਕ ਆਪਾਂ ਨਿਊ ਲੈ ਕੇ ਆਏ ਅੱਜ, ਹਨਾ ਵੀ?
ਨਵਾਂ ਸਟਾਕ ਆ ਸਾਰਾ, ਪੂਰਾ ਵਧੀਆ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲੇ ਇੱਥੇ ਕਈ ਵਾਰੀ ਵੀ ਜਿਹੜਾ ਲੋਨ ਵਗੈਰਾ ਪ੍ਰੋਸੈਸ ਤੁਸੀਂ ਉਹ ਦੱਸ ਦਿਓ ਵੀ ਕਿਵੇਂ ਪ੍ਰੋਸੈਸ ਲੋਨ ਵਗੈਰਾ ਦਾ ਜੀ।
ਲੋਨ ਦਾ ਵੀਰੇ ਮੰਨ ਕੇ ਚੱਲੋ ਜੇ ਆਪਾਂ ਡੀਜ਼ਲ ਕਾਰ ਲੈਨੇ, ਅੱਸੀ ਤੋਂ ਪਚਾਸੀ ਪਰਸੈਂਟ ਫੰਡਿੰਗ ਹੋ ਜਾਂਦੀ ਹੈ ਬੈਂਕ ਕੰਨੀਓਂ, ਜੇ ਪੈਟਰੋਲ ਲੈਂਦੇ ਆ ਤਾਂ ਨੱਬੇ ਪਰਸੈਂਟ ਫੰਡਿੰਗ ਹੋ ਜਾਂਦੀ ਹੈ।
ਹੂੰ ਠੀਕ ਹੈ ਜੀ।
ਬਾਕੀ ਸਾਰੀਆਂ ਸਹੂਲਤਾਂ ਇੱਥੇ ਹੈ। ਜੇ ਤੁਸੀਂ ਕਾਰ ਡਾਊਨ ਪੇਮੈਂਟ ਲੈ ਲੈਣੀ ਹੈ, ਡਾਊਨ ਪੇਮੈਂਟ ਤੇ ਲੈ ਜਾ ਸਕਦੇ ਆ, ਜੇ ਕੈਸ਼ ਲੈਣੀ ਹੈ, ਕੈਸ਼ ਲੈ ਸਕਦੇ ਆ।
ਠੀਕ ਹੈ। ਹੂੰ ਹੂੰ
ਸਾਰੀਆਂ ਸੁਵਿਧਾ, ਜਿਵੇਂ ਤੁਹਾਨੂੰ ਠੀਕ ਲੱਗਦਾ ਆਪਾਂ ਉਵੇਂ ਤੁਹਾਡੇ ਨਾਲ ਕੰਪਰੋਮਾਈਜ਼ ਕਰ ਸਕਦੇ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਜੋ ਆਪਣੀ ਐਂਡ ਵਾਲੀ ਗੱਲ ਆ ਜਾਂਦੀ ਅਰਸ਼ ਬਾਈ, ਜਦੋਂ ਆਪਣੀ ਲੋਕੇਸ਼ਨ ਆ ਗਈ ਅਰਸ਼ ਮੋਟਰਸ, ਤੁਸੀਂ ਉਹ ਦੱਸ ਦਿਓ ਮੁਕਤਸਰ ਸਾਹਿਬ ਕਿੱਥੇ ਰਹਿ ਜਾਂਦੀ ਹੈ।
ਲੋਕੇਸ਼ਨ ਵੀਰੇ ਆਪਣੇ ਜਮਾਂ ਮੇਨ ਰੋਡ ਤੇ ਸ਼ੋਰੂਮ ਹੈ ਜੀ, ਮਲੋਟ ਰੋਡ ਤੇ ਹੈ, ਮਿਸ਼ਨ ਹਸਪੀਟਲ ਦੇ ਆਪੋਜ਼ਿਟ ਹੈ। ਆਪਣੀ ਗੂਗਲ ਮੈਪ ਤੇ ਅਰਸ਼ ਮੋਟਰ ਮੁਕਤਸਰ ਦੇ ਨਾਮ ਤੇ ਲੋਕੇਸ਼ਨ ਵੀ ਹੈਗੀ ਹੈ। ਹਾਂਜੀ,
ਵੀ ਤੁਸੀਂ ਮੈਪ ਤੇ ਸਿੱਧਾ ਹੀ ਭਰੋਗੇ, ਚਾਹੇ ਤੁਸੀਂ ਜਿੱਥੇ ਬੈਠੇ ਆ ਤੁਸੀਂ ਸਿੱਧਾ ਇੱਥੇ ਆ ਜਾਓ, ਕਿਉਂਕਿ ਔਨ the road ਆ ਇਹ, ਸੌਖਾ ਕੋਈ ਐ ਨਹੀਂ ਵੀ ਸ਼ਹਿਰ ਦੇ ਵਿੱਚ ਵਿਚਾਲੇ ਆ, ਬਾਹਰੋਂ ਬਾਹਰ ਮਲੋਟ ਰੋਡ ਤੇ ਅਰਸ਼ ਮੋਟਰਸ। ਤੇ ਬਾਕੀ ਹੁਣ ਫਿਰ ਆ ਜਾਓ, ਆਪਾਂ ਥੋੜਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਗੱਲਾਂ ਬਾਤਾਂ ਆਪਾਂ ਕਰ ਲਈਆਂ ਜੀ, ਲੋਨ ਵਗੈਰਾ ਬਾਈ ਨੇ ਦੱਸਤਾ ਹੋਇਆ ਤੇ ਹੁਣ ਆਪਾਂ ਤੁਹਾਨੂੰ ਗੱਡੀਆਂ ਬਾਰੇ ਜਾਣਕਾਰੀ ਦਿੰਨੇ ਆ। ਲੈ ਵੀ ਦੋਸਤੋ, ਹੁਣ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਹੀ ਆਪਣੀ ਪਹਿਲੀ ਕਾਰ ਹੀ ਹੈਗੀ ਹੈਗੀ ਹੈ ਆਈ ਸੀ ਯੂ ਦੀ ਐਮ ਯੂ ਸੱਤ ਆ, ਟਾਇਰ ਲਾਏ ਤੁਹਾਨੂੰ ਵਿਖਾਤੇ ਆ, ਬਾਕੀ ਆਪਾਂ ਜਾਣਕਾਰੀ ਅਰਸ਼ ਵਿੱਚ ਫਿਰ ਲੈ ਲੈਂਦੇ ਹਾਂ। ਕਿਹੜਾ ਮਾਡਲ ਆ ਜੀ ਇਹ?
ਇਹ ਵੀਰੇ ਦੋ ਹਜ਼ਾਰ ਪੰਦਰਾਂ ਰਜਿਸਟਰਡ, ਦੋ ਹਜ਼ਾਰ ਸੋਲਾਂ ਮਾਡਲ ਹੈ, ਚੁਰੰਜਾ ਪਚਵੰਜਾ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਚੱਲੀ ਹੈ।
ਠੀਕ ਹੈ ਜੀ।
ਬ੍ਰੈਂਡ ਨਿਊ ਕਾਰ ਹੈ, ਕੋਈ ਕੰਮ ਨਹੀਂ, ਖਰਚਾ ਨਹੀਂ, ਸਾਰੀ ਨਵੀਂ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ
ਸਾਢੇ ਅੱਠ ਲੱਖ ਰੁਪਈਆ ਦੀ ਡਿਮਾਂਡ ਕਰਦੇ ਆ, ਅੱਠ ਲੱਖ ਰੁਪਈਏ ਦੀ ਆਪਾਂ ਤੁਹਾਨੂੰ ਦੇ ਦਿਆਂਗੇ, ਫਸਟ ਓਨਰ, ਪੰਜਾਬ ਨੰਬਰ।
ਠੀਕ ਹੈ ਜੀ। ਲੈ ਵੀ ਦੋਸਤੋ, ਡਿਮਾਂਡ ਤੁਸੀਂ ਸੁਣ ਲਈ ਹੋਈ ਆ। ਇੰਟੀਰੀਅਰ ਦੀ ਗੱਡੀ ਆਪਾਂ ਨੂੰ ਕੋਈ ਕਹਿ ਸਕਦੇ ਬਾਹਰੋਂ ਗੱਡੀਆਂ ਸਾਫ਼ ਆ, ਅੰਦਰੋਂ ਵੀ ਗੱਡੀਆਂ ਸਾਰੀਆਂ ਤਕਰੀਬਨ ਸਾਫ਼ ਹੀ ਆ ਇਹ। ਬਾਕੀ ਰੇਟ ਤੁਸੀਂ ਇਹਦਾ ਸੁਣ ਲਿਆ ਹੋਇਆ। ਉਸ ਤੋਂ ਬਾਅਦ ਫਿਰ ਜੇ ਆਪਣੀ ਅਗਲੀ ਕਾਰ ਆ ਗਈ ਆ, ਇਹ ਹੈਗੀ ਨੋਵਾ ਕ੍ਰਿਸਟਾ। ਇਹਦੇ ਬਾਰੇ ਆਪਾਂ ਲੈਂਦੇ ਹਾਂ ਅਰਸ਼ ਬਾਈ ਤੋਂ ਜਾਣਕਾਰੀ। ਕਿਹੜਾ ਮਾਡਲ ਆ ਜੀ ਇਹ?
ਇਹ ਵੀਰੇ ਦੋ ਹਜ਼ਾਰ ਸਤਾਰਾਂ ਵੀਹ ਮਾਡਲ ਹੈ, ਜਮਾਂ ਨਵੀਂ ਹੈ, ਉਨਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ, ਨੜਿੰਨਵੇਂ ਹਜ਼ਾਰ।
ਠੀਕ ਹੈ ਜੀ। ਠੀਕ ਹੈ ਜੀ।
ਪੂਰੀ ਵਧੀਆ ਕਾਰ ਆ, ਟਾਇਰ ਬਿਲਕੁਲ ਨਵੇਂ ਵਰਗੇ, ਹਰਿਆਣਾ ਨੰਬਰ ਹੈ, ਪੰਜਾਬ ਨੰਬਰ ਲਾ ਕੇ ਦਵਾਂਗੇ ਤੁਹਾਨੂੰ।
ਹੂੰ ਹੂੰ ਠੀਕ ਹੈ। ਹੂੰ ਹੂੰ
ਪੰਦਰਾਂ ਲੱਖ ਰੁਪਏ ਡਿਮਾਂਡ ਕਰਦੇ ਆ, ਚੌਦਾਂ ਲੱਖ ਪਝੱਤਰ ਹਜ਼ਾਰ ਰੁਪਏ ਤੁਹਾਨੂੰ ਕਾਰ ਦੇ ਦਿਆਂਗੇ ਵਿਦ ਪੀਬੀ ਨੰਬਰ।
ਠੀਕ ਹੈ ਜੀ। ਲੈ ਵੀ ਦੋਸਤੋ, ਨੰਬਰ ਲਵਾ ਕੇ ਰੇਟ ਤੁਸੀਂ ਸੁਣ ਲਿਆ, ਬਾਕੀ ਇੰਟੀਰੀਅਰ ਜ਼ਰੂਰ ਚੈੱਕ ਕਰਾਵਾਂਗੇ। ਇੰਟੀਰੀਅਰ ਦੀ ਗੱਲ ਕਰੀਏ, ਬਹੁਤ ਵਧੀਆ ਤੇ ਸਾਫ਼ ਇੰਟੀਰੀਅਰ ਪਿਆ ਹੋਇਆ ਇਹ ਨੋਵਾ ਕ੍ਰਿਸਟਾ ਦਾ। ਬਾਕੀ ਉਹ ਰੇਟ ਆ, ਲੋਨ ਵਗੈਰਾ ਦਾ ਪ੍ਰੋਸੈਸ ਆ, ਉਹ ਬਾਈ ਨੇ ਤੁਹਾਨੂੰ ਦੱਸਤਾ ਹੈ ਰੇਟ ਕਿੰਨਾ। ਲੋਨ ਵਗੈਰਾ ਤੁਸੀਂ ਫੋਨ ਤੇ ਕਾਲ ਲਾ ਕੇ ਪੁੱਛ ਸਕਦੇ ਹੋ, ਲੋਨ ਵੀ ਇਹ ਤੇ ਹੋ ਜਾਣਾ ਨੋਵਾ ਕ੍ਰਿਸਟਾ ਤੇ। ਉਸ ਤੋਂ ਬਾਅਦ ਫਿਰ ਆਪਣੀ ਜੋ ਅਗਲੀ ਸੱਤ ਸੀਟਰ ਆ ਗਈ ਆ, ਉਹ ਆ ਗਈ ਆ ਐਕਸ ਯੂ ਵੀ। ਬਾਕੀ ਪਹਿਲਾਂ ਲੈਣੇ ਜਾਣਕਾਰੀ।
ਇਹ ਹੈ ਜੀ X U V ਪੰਜ ਸੌ W five variant ਹੈ, ਜਮਾਂ ਨਵੀਂ ਹੈ ਇਹ ਵੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਇਹ ਵੀ ਪਚਵੰਜਾ ਛਪੰਜਾ ਹਜ਼ਾਰ ਕਿਲੋਮੀਟਰ ਚੱਲੀ ਹੈ, ਸੈਕਿੰਡ ਓਨਰ, ਮੇਰੇ ਆਪ ਦੇ ਨਾਮ ਤੇ ਹੈ।
ਠੀਕ ਹੈ।
ਜਮਾਂ ਨਵੀਂ ਕਾਰ ਆ, ਕੋਈ ਕੰਮ ਨਹੀਂ, ਖਰਚਾ ਨਹੀਂ, ਇਹ ਵੀ ਸਿਰਫ ਆਪਾਂ ਚਲਾਉਣੀ ਹੀ ਚਲਾਉਣੀ ਹੈ।
ਠੀਕ ਹੈ ਜੀ।
ਇਹਦੀ ਨੌਂ ਲੱਖ ਰੁਪਏ ਡਿਮਾਂਡ ਕਰਦੇ ਆ ਆਪਾਂ, ਮਾਨਤਾਨ ਬੰਦਿਆਂ ਦਾ ਆਇਆਂ ਦਾ ਜ਼ਰੂਰ ਕਰਦੇ ਆ।
ਹੂੰ ਹੂੰ ਠੀਕ ਹੈ। ਡੀਲਰ ਇਹਦਾ ਵੀ ਚੈੱਕ ਕਰਾ ਦਿੰਦੇ ਆ, ਬਾਕੀ ਮਾਨਤਾ ਮੈਂ ਦੱਸਤਾ ਹੋਇਆ, ਲੋਨ ਵਗੈਰਾ ਵੀ ਇਹ ਤੇ ਹੋ ਜਾਣਾ। ਬਹੁਤ ਸੋਹਣੀ ਤੇ ਸਾਫ਼ ਪਈ ਹੋਈ ਆ ਇਹ ਐਕਸ ਯੂ ਵੀ। ਆ ਜਾਓ ਸਰ। ਇੰਟੀਰੀਅਰ ਦੀ ਗੱਲ ਕਰੀਏ, ਨੀਟ ਐਂਡ ਕਲੀਨ ਗੈਪ ਗੱਡੀ ਦਾ ਇੰਟੀਰੀਅਰ ਪਿਆ ਬਹੁਤ ਵਧੀਆ ਤੇ ਸਾਫ਼ ਐਕਸ ਯੂ ਵੀ।
ਉਸ ਤੋਂ ਬਾਅਦ ਫਿਰ ਜੇ ਆਪਣੀ ਅਗਲੀ ਆ ਗਈ ਆ, ਅਗਲੀ ਆਪਣੀ ਆ ਗਈ ਆ ਜੀ ਸਕਾਰਪੀਓ। ਇਹਦੇ ਬਾਰੇ ਆਪਾਂ ਲੈਣੇ ਬਾਈ ਅਕਸਰ ਜਾਣਕਾਰੀ, ਕਿਹੜਾ ਮਾਡਲ ਆ ਜੀ?
ਇਹ ਸਕਾਰਪੀਓ ਜੀ ਦੋ ਹਜ਼ਾਰ ਸੋਲਾਂ ਮਾਡਲ ਹੈ, S ਦਸ, ਯੂਪੀ ਨੰਬਰ, ਫਸਟ ਓਨਰ, ਪਹਿਲੇ ਨਾਂ ਤੇ ਹੈ।
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਜਮਾਂ ਨਵੀਂ ਕਾਰ ਹੈ ਜੀ, ਕੋਈ ਕੰਮ ਨਹੀਂ, ਖਰਚਾ ਨਹੀਂ ਇਹਦਾ ਵੀ। ਇੱਕ ਲੱਖ ਤੇ ਤਿੰਨ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ। ਠੀਕ ਹੈ।
ਇਹ ਵੀ ਕਾਰ ਪੂਰੀ ਵਧੀਆ, ਇੰਜਨ ਗੇਅਰ ਦੀ ਗਾਰੰਟੀ ਦਵਾਂਗੇ।
ਹੂੰ ਹੂੰ
ਨੌਂ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਕਾਰ ਦੀ ਡਿਮਾਂਡ ਹੈ ਜੀ,
ਠੀਕ ਹੈ ਜੀ। ਲੈ ਵੀ ਦੋਸਤੋ, ਨੌਂ ਲੱਖ ਤੇ ਰੁਪਿਆ ਪਝੱਤਰ ਹਜ਼ਾਰ ਡਿਮਾਂਡ ਹੈ ਇਹਦੀ, ਵਿਦ ਪੰਜਾਬ ਨੰਬਰ ਲਾ ਕੇ।
ਵਿਦ ਪੰਜਾਬ ਨੰਬਰ।
ਗੱਡੀ ਤੁਹਾਨੂੰ ਆਪਾਂ ਸਾਰੀ ਵਿਖਾ ਦਈ ਆ, ਬਹੁਤ ਸਾਫ਼ ਪਈ ਹੋਈ ਹੈ ਇਹ। ਉਸ ਤੋਂ ਬਾਅਦ ਹੁਣ ਕਹਿੰਦੇ ਚੁਆਇਸ ਹੁੰਦੀ ਹੈ ਬਲੈਰੋ ਦੀ, ਬਲੈਰੋ ਲੈਣੀ ਹੈ, ਬਲੈਰੋ ਵੀ ਆਪਣੇ ਇੱਕ ਸਟਾਕ ਦੇ ਵਿੱਚ ਖੜੀ ਹੋਈ ਆ, ਆਪਾਂ ਲੈ ਲੈਣਾ ਜਾਣਕਾਰੀ ਫਿਰ। ਕਿਹੜਾ ਮਾਡਲ ਆ ਜੀ ਬਲੈਰੋ ਦਾ?
ਇਹ ਬਲੈਰੋ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਛਿਆਸੀ ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ, ਪੰਜਾਬ ਨੰਬਰ, ਸੈਕਿੰਡ ਓਨਰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਕਾਰ ਪੂਰੀ ਵਧੀਆ, ਕਿਤੋਂ ਜੰਗਾਲ ਨਹੀਂ, ਕਿਤੋਂ ਕੁਛ ਨਹੀਂ, ਪੂਰੀ ਵਧੀਆ ਕਾਰ ਆ, ਟਾਇਰ ਟੱਪਾ ਜਮਾਂ ਨਵੇਂ ਵਰਗਾ।
ਹੂੰ ਹੂੰ ਠੀਕ ਹੈ।
ਸਾਢੇ ਚਾਰ ਲੱਖ ਰੁਪਈਆ ਇਹਦੀ ਡਿਮਾਂਡ ਆ, ਬਾਕੀ ਮਾਣ ਤਾਣ ਜ਼ਰੂਰ ਹੋ ਜਾਊਗਾ।
ਠੀਕ ਹੈ ਜੀ। ਲੈ ਵੀ ਦੋਸਤੋ, ਸਾਢੇ ਚਾਰ ਲੱਖ ਰੁਪਈਆ ਡਿਮਾਂਡ, ਤੁਸੀਂ ਵੇਖੋ ਬਲੈਰੋ ਲੈ ਕੇ ਜਾ ਸਕਦੇ ਹੋ ਸਾਢੇ ਚਾਰ ਲੱਖ ਰੁਪਈਏ 'ਚ। ਨੰਬਰ ਬਹੁਤ ਸੋਹਣਾ ਲੱਗਿਆ ਹੋਇਆ। ਉਸ ਤੋਂ ਬਾਅਦ ਫਿਰ ਜੇ ਆਪਣੀ ਅਗਲੀ ਆ ਗਈ ਹੈ ਡਸਟਰ, ਇਹਦੇ ਬਾਰੇ।
ਇਹ ਆਈ ਡਸਟਰ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਟੌਪ ਵਾਲਾ, ਇੱਕ ਸੌ ਦਸ B H P ਵਾਲਾ, ਛੇ ਗੇਅਰਾਂ ਵਾਲੀ ਹੈ, R X Z।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਇਹ ਆਪਾਂ ਨੂੰ ਪਊਗੀ ਵੀਰੇ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ, ਫਸਟ ਓਨਰ ਹੈ, ਪੂਰੀ ਵਧੀਆ ਕਾਰ ਆ, ਕੋਈ ਕੰਮ ਖਰਚਾ ਇਹਦਾ ਨਹੀਂ।
ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਦੋ ਹਜ਼ਾਰ ਪੰਦਰਾਂ ਮਾਡਲ, ਡੀਜ਼ਲ ਦੇ ਵਿੱਚ ਵੀ ਇਹਨਾਂ ਦੀ ਗੱਡੀਆਂ ਦੀ ਐਵਰੇਜ ਵਧੀਆ ਹੁੰਦੀ ਆ। ਟਾਇਰ ਤਾਂ ਜਮਾਂ ਹੀ ਨਵੇਂ ਪਏ ਹੋਏ ਆ। ਰੇਟ ਤੁਹਾਨੂੰ ਦੱਸਤਾ ਹੈ, ਨੰਬਰ ਵੀ ਬਹੁਤ ਸੋਹਣਾ, ਟ੍ਰਿਪਲ ਸੈਵਨ ਦਾ ਨੰਬਰ ਲੱਗਿਆ ਹੋਇਆ, ਡਸਟਰ ਦੋ ਹਜ਼ਾਰ ਪੰਦਰਾਂ ਮਾਡਲ। ਉਸ ਤੋਂ ਬਾਅਦ ਫਿਰ ਜੋ ਆਪਣੀ ਅਗਲੀ ਹੈਗੀ ਆ ਬ੍ਰਿਜਾ।
ਇਹ ਹੈ ਜੀ ਦੋ ਹਜ਼ਾਰ ਸਤਾਰਾਂ model, V D I, first owner ਕਾਰ, ਇਹ ਵੀ ਜਮਾਂ ਨਵੀਂ ਹੈ ਜੀ।
ਠੀਕ ਹੈ ਜੀ।
ਸਾਢੇ ਛੇ ਲੱਖ ਰੁਪਏ ਦੀ ਡਿਮਾਂਡ ਕਰਦੇ ਆ, ਵਿਦ ਪੰਜਾਬ ਨੰਬਰ ਲਾ ਕੇ ਦਵਾਂਗੇ, ਕੋਈ ਕੰਮ ਨਹੀਂ, ਖਰਚਾ ਨਹੀਂ, ਇਹ ਵੀ ਸਿਰਫ ਆਪਾਂ ਚਲਾਉਣੀ ਹੀ ਚਲਾਉਣੀ ਹੈ।
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਲੈ ਦੋਸਤੋ, ਨੰਬਰ ਲਵਾ ਕੇ ਰੇਟ ਤੁਹਾਨੂੰ ਦੱਸਤਾ ਹੋਇਆ। ਬਾਈਆਂ ਦਾ ਕੋਈ ਕੰਮ ਨਹੀਂ, ਕੋਈ ਖਰਚਾ ਨਹੀਂ। ਇੰਟੀਰੀਅਰ ਦੀ ਗੱਡੀ ਬਹੁਤ ਸਾਫ਼ ਪਈ ਹੋਈ ਹੈ ਇਹ। ਬਾਕੀ ਇਸ ਤੋਂ ਇਲਾਵਾ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ, ਨੰਬਰਾਂ ਤੇ ਕਾਲ ਲਾ ਕੇ ਤੁਸੀਂ ਪੁੱਛ ਸਕਦੇ ਹੋ। ਸਤਾਰਾਂ model V D I diesel Brezza. ਉਸ ਤੋਂ ਬਾਅਦ ਜੋ ਆਪਣੀ ਅਗਲੀ ਫਿਰ ਤੋਂ ਬ੍ਰਿਜਾ ਆ ਗਈ ਆ, ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, Z D I, ਛਿਆਸੀ ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
ਇਹਦੀ ਸੱਤ ਲੱਖ ਰੁਪਏ ਦੀ ਡਿਮਾਂਡ ਆ, original Punjab number, second owner car ਹੈ।
ਹੂੰ ਠੀਕ ਹੈ ਜੀ। ਲੈ ਦੋਸਤੋ, original Punjab number, second owner, Z D I ਆ, ਦੋ ਹਜ਼ਾਰ ਸੋਲਾਂ, ਅਠਾਸੀ ਹਜ਼ਾਰ ਦੇ ਕਿਲੋਮੀਟਰ ਕਰੀਬ ਚੱਲੀ ਹੋਈ ਆ, ਡੀਜ਼ਲ ਦੇ ਵਿੱਚ ਆ। ਟਾਇਰ ਲਾਈਵ ਨਵੇਂ ਵਰਗੇ ਆ ਜਮਾਂ ਹੀ, ਗੱਡੀ ਬਹੁਤ ਸਾਫ਼ ਪਈ ਹੋਈ ਆ। ਰੇਟ ਤੁਸੀਂ ਇਹਦਾ ਸੁਣ ਲਿਆ ਹੋਇਆ। ਉਸ ਤੋਂ ਬਾਅਦ ਆ ਆ ਗਈ ਆਪਣੀ ਰਾਣੀ ਮਰੂਤੀ ਕਹਿ ਸਕਦੇ ਆਪਾਂ ਇਹਨੂੰ, ਤਾਂ ਇੰਨੀ ਸਾਫ਼ ਮਿਲਦੀ ਵੀ ਨਹੀਂ ਕਦੋਂ। ਤੇ ਬਾਈ ਤੋਂ ਪੁੱਛਦੇ ਫਿਰ ਆਪਾਂ, ਬਾਈ ਨੇ ਕਿੱਥੋਂ ਲੱਭ ਕੇ ਲਿਆਂਦੀ ਹੈ ਤੇ ਕੀ ਰੇਟ ਰਹਿਣ ਵਾਲਾ ਇਹਦਾ।
ਇਹ ਮਰੂਤੀ ਦੋ ਹਜ਼ਾਰ ਦਸ ਰਜਿਸਟਰ, ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ, ਤੇਈ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ, ਵਿਦ ਏਜੰਸੀ ਰਿਕਾਰਡ, ਜਮਾਂ ਨਵੀਂ ਕਾਰ ਹੈ, ਮੀਟਰ ਦੀ ਪੇਂਟ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਡੇਢ ਲੱਖ ਰੁਪਏ ਦੀ ਕਾਰ ਦੀ ਡਿਮਾਂਡ ਹੈ।
ਹੂੰ ਹੂੰ
ਨੰਬਰ ਰਿਟੇਨ ਹੋ ਕੇ ਮਿਲੂਗਾ, ਇਹ ਨੰਬਰ ਵਿੱਚ ਨਹੀਂ ਮਿਲਣਾ ਆਪਾਂ।
ਠੀਕ ਹੈ ਜੀ। ਲੈ ਦੋਸਤੋ, ਗੱਡੀ ਤੁਹਾਨੂੰ ਸਾਰੀ ਵਿਖਾਤੀ ਹੈ, ਰੇਟ ਦੱਸਤਾ ਆ। ਬਹੁਤ ਸਾਫ਼ ਪਈ ਹੈ ਮਰੂਤੀ।
ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ ਹੈ ਡਿਜ਼ਾਇਰ।
ਇਹ ਹੈ ਜੀ ਡਿਜ਼ਾਇਰ, ਦੋ ਹਜ਼ਾਰ ਪੰਦਰਾਂ ਮਾਡਲ ਹੈ, V D I, first owner, Punjab number, tyre ਟੱਪਾ ਜਾਵਾਂ ਨਵੇਂ ਵਰਗੀ, ਮੀਟਰ ਪੇਂਟ ਦੀ ਗਾਰੰਟੀ ਹੈ, ਪੂਰੀ ਵਧੀਆ ਕਾਰ ਹੈ, ਕੋਈ ਕੰਮ ਨਹੀਂ ਖਰਚਾ ਨਹੀਂ।
ਹੂੰ ਹੂੰ ਠੀਕ ਹੈ।
ਪੰਜ ਲੱਖ ਰੁਪਈਆ ਦੀ ਡਿਮਾਂਡ ਹੈ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰ ਦਿਆਂਗੇ।
ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਮਾਨਤਾਨ ਹੋ ਜਾਣਾ, ਪੰਦਰਾਂ ਮਾਡਲ, ਰੇਟ ਤੁਸੀਂ ਸੁਣ ਲਿਆ ਹੋਇਆ ਡਿਜ਼ਾਇਰ। ਉਸ ਤੋਂ ਬਾਅਦ ਫਿਰ ਤੋਂ ਡਿਜ਼ਾਇਰ ਆ ਗਈ ਅਰਸ਼ ਬਾਈ।
ਹਾਂਜੀ, ਇਹ ਵੀ ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ ਹੈ, V D I, ਜਮਾਂ ਨਵੀਂ ਇਹ ਆ, ਦੋ ਤਿੰਨ ਪੀਸ ਟਚਿੰਗ ਹੈਗੇ ਆ, ਐਕਸੀਡੈਂਟ ਦੀ ਪੀਸ ਚੇਂਜ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰ ਦਾਂਗੇ।
ਹੂੰ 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 ਲੈ ਵੀ ਦੋਸਤੋ, ਵੇਖੋ ਫੌਗ ਲੈਂਪ ਵਗੈਰਾ ਇਹ 'ਚ ਲੱਗੇ ਹੋਏ ਆਫਟਰ ਮਾਰਕੀਟ। ਬਾਕੀ ਰੇਟ ਤੁਸੀਂ ਸੁਣ ਲਿਆ ਹੋਇਆ, ਕਾਫੀ ਵਧੀਆ ਸਾਫ਼ ਪਈ ਆ, ਟਾਇਰ ਨਵੇਂ ਵਰਗੇ ਆ, ਸਵਿਫਟ ਡਿਜ਼ਾਇਰ ਤੇਰਾਂ ਮਾਡਲ ਦੇ। ਉਸ ਤੋਂ ਬਾਅਦ ਆਪਣੀ ਆ ਆ ਗਈ ਹੈਗੀ ਆ ਜੀਡੀ ਮਾਡਲ ਇਟੋਇਸ। ਬਾਕੀ ਲੈਣੇ ਆਪਾਂ ਜਾਣਕਾਰੀ ਬਾਈ ਤੋਂ।
ਇਹ ਇਟਿਓਸ ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰੇ, ਇੱਕ ਲੱਖ ਬੱਤੀ ਤੇਤੀ ਸੌ ਕਿਲੋਮੀਟਰ ਚੱਲੀ ਹੈ, ਜਮਾਂ ਨਵੀਂ ਹੈ, ਕੋਈ ਕੰਮ ਨਹੀਂ ਖਰਚਾ ਨਹੀਂ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਪੰਜ ਲੱਖ ਰੁਪਈਆ ਦੀ ਡਿਮਾਂਡ ਆ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰ ਦਿਆਂਗੇ।
ਲੈ ਵੀ ਦੋਸਤੋ, ਚਾਰੇ ਪਾਸੋਂ ਗੱਡੀ ਨਵੀਂ ਨਕੋਰ ਪਈ ਆ, ਯੋਕੋਹਾਮਾ ਦੇ ਟਾਇਰ ਆ ਜਮਾਂ ਨਵਿਆਂ ਵਰਗੇ, ਨੰਬਰ ਪੰਜਾਹ ਆ, ਰੇਟ ਤੁਸੀਂ ਸੁਣ ਲਿਆ ਹੋਇਆ। ਉਸ ਤੋਂ ਬਾਅਦ ਹੁਣ ਆਲਟੋ ਦੇ ਮੁੱਲ ਤੁਹਾਨੂੰ ਆਪਾਂ ਆਹ ਐਡੀ ਗੱਡੀ ਦੇ ਦੇਣੀ ਆ, ਵੱਡੀ ਗੱਡੀ ਆ ਪੂਰੀ ਹੈਵੀ। ਲੈਣੇ ਜਾਣਕਾਰੀ ਆਪਾਂ।
ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਹਰਿਆਣਾ ਨੰਬਰ, ਫਸਟ ਓਨਰ, ਜਮਾਂ ਨਵੀਂ ਹੈ, ਪੈਟਰੋਲ ਦੀ ਕਾਰ ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਮੇਰੇ ਹਿਸਾਬ ਨਾਲ ਵੀ ਪਝੱਤਰ ਕੇ ਛਿਹੱਤਰ ਹਜ਼ਾਰ ਕਿਲੋਮੀਟਰ ਜੈਨੂਅਨ ਚੱਲੀ ਹੈ, ਪੂਰੀ ਵਧੀਆ ਕਾਰ, ਕੋਈ ਕੰਮ ਨਹੀਂ ਖਰਚਾ ਨਹੀਂ।
ਠੀਕ ਹੈ ਜੀ।
ਸਵਾ ਦੋ ਲੱਖ ਰੁਪਈਆ ਦੀ ਡਿਮਾਂਡ ਹੈ ਜੀ, ਬਾਕੀ ਮਾਨਤਾਨ ਬੰਦਿਆਂ ਦਾ ਜ਼ਰੂਰ ਕਰ।
ਹੂੰ ਹੂੰ ਲੈ ਵੀ ਦੋਸਤੋ, ਇੰਨੇ ਤਾਂ ਆਲਟੋ ਵੀ ਨਹੀਂ ਹੁੰਦੀ ਜਿੰਨੇ ਤੁਹਾਨੂੰ ਆਪਾਂ ਆਹ ਦੇ ਰਹੇ ਹੈਗੇ ਲੌਰਾ। ਬਾਕੀ ਪਿਕਅਪ ਆਪਾਂ ਨੂੰ ਪਤਾ ਹੀ ਹੈ, ਜਿਹੜੇ ਬੰਦੇ ਨੇ ਚਲਾਈ ਹੋਵੇ ਉਹਨੂੰ ਪਤਾ ਹੁੰਦਾ ਵੀ ਕੀ ਚੀਜ਼ ਆ ਇਹ, ਬਹੁਤ ਵਧੀਆ ਤੇ ਸਾਫ਼ ਆ। ਤੇ ਉਸ ਤੋਂ ਬਾਅਦ ਫਿਰ ਆਪਣੀ ਜੋ ਅਗਲੀ ਆ ਗਈ ਆ ਹੋਂਡਾ ਸਿਟੀ।
ਇਹ ਦੋ ਹਜ਼ਾਰ ਦਸ ਮਾਡਲ ਹੋਂਡਾ ਸਿਟੀ ਹੈ ਜੀ, ਨੱਬੇ ਹਜ਼ਾਰ ਕਿਲੋਮੀਟਰ ਚੱਲੀ, ਆਟੋਮੈਟਿਕ ਚ ਕਾਰ ਹੈ, ਚੰਡੀਗੜ੍ਹ ਨੰਬਰ, ਸਵਾ ਦੋ ਲੱਖ ਰੁਪਏ ਦੀ ਕਾਰ ਦਵਾਂਗੇ ਜੀ ਆਪਾਂ।
ਠੀਕ ਹੈ। ਹੂੰ ਹੂੰ
ਪੂਰੀ ਵਧੀਆ ਜੀ ਚ ਕੋਈ ਕੰਮ ਨਹੀਂ ਖਰਚਾ ਨਹੀਂ, ਸਿਰਫ ਚਲਾਉਣੀ ਚਲਾਉਣੀ।
ਲੈ ਵੀ ਦੋਸਤੋ, ਸਵਾ ਦੋ ਲੱਖ ਤੁਸੀਂ ਹੋਂਡਾ ਸਿਟੀ ਲੈ ਕੇ ਜਾ ਸਕਦੇ ਹੋ, ਚੰਡੀਗੜ੍ਹ ਨੰਬਰ ਦੀ, ਸਾਫ਼ ਪਈ ਹੈ ਬਿਲਕੁਲ। ਉਸ ਤੋਂ ਬਾਅਦ ਫਿਰ ਜੇ ਆਪਣੀ ਆ ਆ ਗਈ ਹੈ ਜੀ ਡਿਜ਼ਾਇਰ।
ਦੋ ਹਜ਼ਾਰ ਪੰਦਰਾਂ ਮਾਡਲ, ਤਰਾਨਵੇਂ ਹਜ਼ਾਰ ਕਿਲੋਮੀਟਰ ਚੱਲੀ, ਡਿਜ਼ਾਇਰ ਟੂਰ ਵਾਲਾ ਵੇਰੀਐਂਟ ਹੈ, ਪੰਜਾਬ ਨੰਬਰ, ਪਹਿਲੇ ਨਾਂ ਦੀ ਹੈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਕਾਰ ਦੀ ਡਿਮਾਂਡ ਹੈ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰ ਦਿਆਂਗੇ ਆਇਆਂ ਦਾ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਮਾਡਲ ਪੰਦਰਾਂ, ਛੋਟਾ ਜਿਹਾ ਰੇਟ ਆ, ਨੰਬਰ ਵੀ ਸੋਹਣਾ, ਪਹਿਲਾਂ ਉਹਦੇ ਪਹਿਲਾਂ ਪਾਓ। ਉਸ ਤੋਂ ਬਾਅਦ ਫਿਰ ਜੇ ਆਪਣੀ ਆ ਆ ਗਈ ਹੈ ਡਿਜ਼ਾਇਰ।
ਇਹ ਡਿਜ਼ਾਇਰ ਦੋ ਹਜ਼ਾਰ ਨੌ ਮਾਡਲ ਹੈ, V D I, ਦਿੱਲੀ ਨੰਬਰ, ਡੇਢ ਲੱਖ ਰੁਪਏ ਦੀ ਤੁਹਾਨੂੰ ਕਾਰ ਦੇ ਦਿਆਂਗੇ, ਡੀਜ਼ਲ V D I।
ਠੀਕ ਹੈ ਜੀ। ਹੂੰ ਹੂੰ ਲੈ ਵੀ ਦੋਸਤੋ, ਡੀਜ਼ਲ V D I, rate ਸਿਰਫ ਕਿੰਨਾ? ਸਿਰਫ ਸਿਰਫ ਡੇਢ ਲੱਖ ਰੁਪਈਆ, ਛੋਟਾ ਜਿਹਾ ਰੇਟ ਆ, ਗੱਡੀ ਸਾਫ਼ ਪਈ ਹੈਗੀ। ਉਸ ਤੋਂ ਬਾਅਦ ਫਿਰ ਤੋਂ ਆਪਣੀ ਡਿਜ਼ਾਇਰ ਆ ਗਈ ਹੈ ਜੀ।
ਇਹ ਵੀ ਡਿਜ਼ਾਇਰ ਹੈ ਜੀ, ਦੋ ਹਜ਼ਾਰ ਨੌ ਮਾਡਲ ਇਹ ਹੈ, ਇਹ ਤੁਹਾਨੂੰ ਸਿਰਫ ਦਵਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਠੀਕ ਹੈ। ਲੈ ਵੀ ਦੋਸਤੋ, ਹੋਰ ਥੋੜਾ ਸਸਤਾ ਕਰਤਾ ਬਾਈ ਨੇ, ਨੰਬਰ ਪੰਜਾਬ, ਇੱਕ ਲੱਖ ਪੈਂਤੀ ਹਜ਼ਾਰ ਤੁਸੀਂ ਆਹ ਗੱਡੀ ਲੈ ਕੇ ਜਾ ਸਕਦੇ ਹੋ, ਬਹੁਤ ਸਾਫ਼ ਪਈ ਹੋਈ ਹੈ ਵੀ। ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ, ਇਹਨੂੰ ਕੌਣ ਨਹੀਂ ਜਾਣਦਾ, ਇਹ ਆ ਗਈ ਹੈ ਫੋਰਚੂਨਰ। ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ।
ਇਹ ਹੈ ਜੀ ਫੋਰਚੂਨਰ ਦੋ ਹਜ਼ਾਰ ਤੇਰਾਂ, ਆਟੋਮੈਟਿਕ ਫੋਰ ਬਾਈ ਟੂ, ਸਾਢੇ ਨੌ ਲੱਖ ਰੁਪਏ ਦੀ ਐਨ ਓ ਸੀ ਨਾਲ, ਪੂਰੀ ਵਧੀਆ ਕਾਰ।
ਠੀਕ ਹੈ ਜੀ। ਲੈ ਵੀ ਦੋਸਤੋ, ਸਾਢੇ ਨੌ ਲੱਖ ਰੁਪਏ ਦੀ ਐਨ ਓ ਸੀ ਨਾਲ ਬਾਈ ਨਾਲ ਆਪਾਂ ਦੇ ਦਿਆਂਗੇ, ਹਰੇਕ ਪਾਸਿਓਂ ਗਾਰੰਟੀ ਫੁੱਲ ਬੜਾ ਫੁੱਲ ਆ, ਟਾਇਰ ਤਾਂ ਜਮਾਂ ਹੀ ਨਵੇਂ ਆ ਪੋਲੋ ਦੇ।
ਉਸ ਤੋਂ ਬਾਅਦ ਫਿਰ ਆਪਣੀ ਆਹ ਕਾਰ ਆ ਗਈ ਇਹਦੇ ਬਾਰੇ ਜੀ।
ਇਹ ਹੈ ਜੀ ਸਕੋਡਾ ਦੀ ਯੈਤੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਮੈਨੂਅਲ ਚ four by four, All time four by four ਹੈ, ਪੂਰੀ ਵਧੀਆ ਕਾਰ ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ, all time. ਠੀਕ ਹੈ ਜੀ। ਹੂੰ ਹੂੰ
ਇੰਜਨ ਗੇਅਰ ਦੀ ਗਾਰੰਟੀ ਦੇਵਾਂਗੇ ਨਾਲ ਦਸ ਹਜ਼ਾਰ ਕਿਲੋਮੀਟਰ ਤੱਕ ਦੀ, ਤੇ ਢਾਈ ਲੱਖ ਰੁਪਏ ਦੀ ਕਾਰ ਦਵਾਂਗੇ ਆਪਾਂ ਤੁਹਾਨੂੰ, ਯੈਸ ਨੋ ਬਸ।
ਠੀਕ ਹੈ ਜੀ। ਲੈ ਵੀ ਦੋਸਤੋ, ਠੀਕ ਹੈ ਜੀ, ਠੀਕ ਹੈ। ਲੈ ਵੀ ਦੋਸਤੋ, ਛੋਟੇ, ਲੈ ਵੀ ਪੰਜਾਬ ਨੰਬਰ, ਛੋਟੇ ਰੇਟ ਤੁਸੀਂ ਆਹ ਲੈ ਕੇ ਜਾ ਸਕਦੇ ਹੋ।
ਪੰਜਾਬ ਨੰਬਰ ਹੈ।
ਫੋਰ ਬਾਈ ਫੋਰ ਦਾ ਸਵਾਦ ਲੈਣਾ, ਕੰਫਰਟ ਦਾ ਸਵਾਦ ਲੈਣਾ ਵਾ। ਉਸ ਤੋਂ ਬਾਅਦ ਫਿਰ ਜੇ ਆਪਣੀ ਆਹ ਆ ਗਈ ਹੈ ਜੀ।
ਇਹ ਆ ਗਈ ਜੀ ਸਲੈਰੀਓ, ਦੋ ਹਜ਼ਾਰ ਉੱਨੀ ਰਜਿਸਟਰਡ, ਦੋ ਹਜ਼ਾਰ ਵੀਹ, ਸਵਾ ਚਾਰ ਲੱਖ ਰੁਪਏ ਦੀ ਕਾਰ ਦਵਾਂਗੇ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰ ਦਿਆਂਗੇ ਆਇਆਂ ਦਾ।
ਹੂੰ ਹੂੰ ਠੀਕ ਹੈ, ਠੀਕ ਹੈ ਜੀ। ਰੇਟ ਤੁਸੀਂ ਸੁਣ ਲਿਆ ਹੋਇਆ, ਇੰਟੀਰੀਅਰ ਆਪਾਂ ਤੁਹਾਨੂੰ ਵਿਖਾ ਦਿੰਨੇ ਆ। ਸਾਫ਼ ਤੇ ਵਧੀਆ ਪਈ ਆ, ਐਂਡਰੋਇਡ ਵਿੱਚ ਲੱਗਿਆ ਹੋਇਆ ਇਹਦੇ, ਘੈਂਟ ਕਾਰ ਆ ਗਈ ਬਿਲਕੁਲ। ਉਸ ਤੋਂ ਬਾਅਦ ਇੱਕ ਹੋਰ ਲੈ ਕੇ ਆ ਗਿਆ ਤੁਹਾਡੇ ਵਾਸਤੇ ਆਪਾਂ ਛੋਟੀ ਜਿਹੀ ਕਾਰ, ਬਾਕੀ ਲੈਣੇ ਆ ਬਾਈ ਤੋਂ ਜਾਣਕਾਰੀ ਗੱਡੀ ਬਾਰੇ।
ਇਹ ਬੀਟ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਲੱਖ ਕੁ ਕਿਲੋਮੀਟਰ ਚੱਲੀ ਹੈ, ਪੂਰੀ ਵਧੀਆ ਕਾਰ ਹੈ ਜੀ ਇਹ ਵੀ।
ਠੀਕ ਹੈ ਜੀ। ਹੂੰ ਹੂੰ
ਇਹ ਆਪਾਂ ਤੁਹਾਨੂੰ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ, ਪੰਜਾਬ ਨੰਬਰ।
ਠੀਕ ਹੈ। ਲੈ ਵੀ ਦੋਸਤੋ, ਇਹ ਵੀ ਪੌਣੇ ਕੁ ਦੋ ਲੱਖ ਰੁਪਏ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ। ਨੰਬਰ ਪੰਜਾਬ ਆ, ਗੱਡੀਆਂ ਸਾਫ਼। ਤੁਹਾਨੂੰ ਕਿਹਾ ਸੀ ਨਾ ਅੱਜ ਮੈਂ ਤੁਹਾਨੂੰ ਛੋਟੇ ਬਜਟ ਦੀਆਂ ਗੱਡੀਆਂ ਵੀ ਵਿਖਾਵਾਂਗੇ ਆਪਾਂ, ਸਵਾ ਲੱਖ ਤੋਂ ਲੈ ਕੇ ਉਤਲੇ ਮਾਡਲ ਤੁਹਾਨੂੰ ਵਿਖਾਈਆਂ। ਤੇ ਉਸ ਤੋਂ ਬਾਅਦ ਫਿਰ ਜੇ ਆਪਣੀ ਆ ਆ ਗਈ ਹੈ ਜੀ ਕੇ ਦਸ।
ਇਹ ਹੈ ਜੀ ਆਲਟੋ K ten, ਦੋ ਹਜ਼ਾਰ ਦਸ ਮਾਡਲ ਹੈ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੈ ਜੈਨੂਅਨ, ਪੂਰੀ ਵਧੀਆ ਕਾਰ ਹੈ, ਮੀਟਰ ਪੇਂਟ ਦੀ ਗਾਰੰਟੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ
ਮੁਕਤਸਰ ਦਾ ਨੰਬਰ ਹੈ ਇਹਦਾ ਪੀ ਬੀ ਤੀਹ।
ਠੀਕ ਹੈ।
ਇਹ ਵੀ ਤੁਹਾਨੂੰ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ।
ਲੈ ਵੀ ਦੋਸਤੋ, ਇਹਦਾ ਵੀ ਰੇਟ ਓਨਾ ਕੁ ਆ। ਗੱਡੀ ਸੋਹਣੀ ਆ, ਐਲ ਐਕਸ ਆਈ ਦਸ ਮਾਡਲ ਆ, ਕੇ ਦਸ, ਪੈਂਹਠ ਹਜ਼ਾਰ ਹੀ ਚੱਲੀ ਹੈ ਸਰ। ਉਸ ਤੋਂ ਬਾਅਦ ਜੋ ਆਪਣੀ ਅਗਲੀ ਕਾਰ ਆ ਗਈ ਆ ਇਓਨ, ਵਧੀਆ ਐਵਰੇਜ ਛੋਟੀ ਗੱਡੀ, ਬਾਕੀ ਲੈਣੇ ਆਪਾਂ ਜਾਣਕਾਰੀ ਇਹਦੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੀ ਆਉਣਾ ਜੀ, ਇਹ ਤੁਹਾਨੂੰ ਆਪਾਂ ਡੇਢ ਲੱਖ ਰੁਪਏ ਦੀ ਦੇ ਦਿਆਂਗੇ, ਪੰਜਾਬ ਨੰਬਰ ਪੀ ਵੀ ਜ਼ੀਰੋ ਚਾਰ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਦੋਸਤੋ, ਸਿਰਫ ਤੇ ਸਿਰਫ ਡੇਢ ਲੱਖ ਰੁਪਏ ਦੀ ਪੰਜਾਬ ਨੰਬਰ ਦੀ ਇਓਨ। ਤੇ ਉਸ ਤੋਂ ਬਾਅਦ ਹੁਣ ਆਪਾਂ ਤੁਹਾਡੇ ਵਾਸਤੇ ਤੋਹਫਾ ਹੀ ਲੈ ਕੇ ਆ ਗਏ ਆ। ਨੰਬਰ ਪੰਜਾਬ ਆ, ਟਾਇਰ ਲਾਏ ਲੱਗੇ ਹੋਏ ਆ, ਸਾਫ਼ ਬਹੁਤ ਆ। ਇਹ ਹੈਗੀ ਨੋਵਾ, ਤੇ ਮੇਰੇ ਹਿਸਾਬ ਨਾਲ ਰੇਟ ਵੀ ਬਾਈ ਨੇ ਇਹਦਾ ਛੋਟਾ ਜਿਹਾ ਰੱਖਿਆ ਹੋਣਾ, ਉਹ ਫਿਰ ਆਪਾਂ ਲੈ ਲੈਂਦੇ ਹਾਂ ਬਾਈ ਤੋਂ ਜਾਣਕਾਰੀ। ਅਰਸ਼ ਬਾਈ, ਦਿਓ ਇਹ ਗੱਡੀ ਬਾਰੇ ਜਾਣਕਾਰੀ।
ਇਹ ਵੀਰੇ ਕਦੇ ਕਦੇ ਹੀ ਆਉਂਦੀਆਂ, ਫੁੱਲ ਡਿਮਾਂਡਿੰਗ ਚ ਕਾਰ ਹੈ, ਨੋਵਾ ਦੋ ਹਜ਼ਾਰ ਬਾਰਾਂ ਮਾਡਲ, ਪੂਰੀ ਵਧੀਆ ਕਾਰ ਹੈ, ਸਵਾ ਕੁ ਲੱਖ ਜੈਨੂਅਨ ਚੱਲੀ ਹੈ, ਟਾਇਰ ਲਾਏ ਨਵੇਂ ਵਰਗੇ ਹੈ, ਕੋਈ ਕੰਮ ਨਹੀਂ, ਖਰਚਾ ਨਹੀਂ, ਬ੍ਰਾਂਡ ਨਿਊ ਕਾਰ ਹੈ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ
ਸਿਰਫ ਤੇ ਸਿਰਫ ਸਵਾ ਕੁ ਪੰਜ ਲੱਖ ਰੁਪਏ ਦੀ ਤੁਹਾਨੂੰ ਕਾਰ ਦੇ ਦਿਆਂਗੇ, ਦੋ ਹਜ਼ਾਰ ਬਾਰਾਂ ਬ੍ਰਾਂਡ ਨਿਊ ਨੋਵਾ ਜੀ ਫੋਰ।
ਲੈ ਵੀ ਦੋਸਤੋ, ਸੌ, ਠੀਕ ਹੈ, ਜੀ ਫੋਰ ਟਾਇਰ ਲਾਏ ਤੁਹਾਨੂੰ ਵਿਖਾਤੇ ਆ, ਰੇਟ ਸਵਾ ਕੁ ਪੰਜ ਲੱਖ ਰੁਪਈਆ। ਪਹਿਲਾਂ ਆਓ, ਪਹਿਲਾਂ ਪਾਓ, ਕਿਉਂਕਿ ਸਿੰਗਲ ਪੀਸ ਹੀ ਖੜਾ ਹੋਇਆ, ਬਹੁਤ ਵਧੀਆ ਸਾਫ ਆ।